ਹਾਂਜੀ, ਤਿੰਨ ਜੂਨ ਦੋ ਹਜ਼ਾਰ ਚੌਵੀ ਦੀਆਂ ਬਾਜੀਆਂ ਦੇ ਨਤੀਜੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਖੋਖਰ, ਸ਼੍ਰੀ ਮੁਕਤਸਰ ਸਾਹਿਬ। ਉਨਾਨਵੇਂ ਕਬੂਤਰ ਉੱਡੇ ਸੀਗੇ ਜੀ, ਪੰਜ ਹਜ਼ਾਰ ਮੁੱਢ ਨੂੰ। ਛੇਆਂ 'ਚ ਹੋ ਗਈ ਸੀਗੀ ਸਾਂਝੀ, ਚਾਰ ਵਜੇ ਬਾਜੀ ਨਿਬੜ ਗਈ ਜੀ। ਗੱਖੂ ਮਹੂਆਣਾ ਮੋਟਰਸਾਈਕਲ ਪਲੱਸ ਸਾਂਝੀ, ਅਨੂ ਦਿੱਲੀ ਫਰਿੱਜ ਪਲੱਸ ਸਾਂਝੀ, ਰੀਤ ਜੈਤੋ ਕੂਲਰ ਪਲੱਸ ਸਾਂਝੀ ਜੀ, ਰਮਣਾ ਡੋੜ ਸਾਂਝੀ, ਚੀਨਾ ਮਾਨਸਾ ਵੀ ਸਾਂਝੀ ਜੀ, ਮੂਸ਼ੀ ਮੂਲਿਆਂ ਵਾਲੀ ਇਹ ਵੀ ਸਾਂਝੀ ਜੀ। ਇਹਨਾਂ ਛੇਆਂ ਕਬੂਤਰਾਂ ਦੀ ਹੋ ਗਈ ਸੀਗੀ ਬਾਜੀ ਸਾਂਝੀ ਜੀ। ਤਿੰਨ ਨਾਮ ਸੀਗੇ ਪਹਿਲੇ। ਅਗਲਾ ਆ ਗਿਆ ਜੀ ਪਿੰਡ ਖਿੜਕੀਆਂ, ਸ਼੍ਰੀ ਮੁਕਤਸਰ ਸਾਹਿਬ। ਇੱਕ ਸੌ ਵੀਹ ਉੱਡੇ ਸੀਗੇ, ਪੰਜ ਹਜ਼ਾਰ ਮੁੱਢ ਨੂੰ ਜੀ। ਚਾਰ ਵੀਹ 'ਤੇ ਬਾਜੀ ਨਿਬੜ ਗਈ, ਤਿੰਨਾਂ 'ਚ ਹੋ ਗਈ ਸੀਗੀ ਸਾਂਝੀ ਜੀ। ਪਹਿਲਾ ਹੈਗਾ ਜੀ ਤੇਜ ਘਣੀਆਂ ਮੋਟਰਸਾਈਕਲ ਪਲੱਸ ਸਾਂਝੀ, ਬਿੰਦਰ ਭਾਈ ਬਖਤੌਰ ਮੋਟਰਸਾਈਕਲ ਪਲੱਸ ਸਾਂਝੀ, ਭੂਰੀ ਮਹੂਆਣਾ ਜਸਵੀਰ ਬਾਦਲ ਮੋਟਰਸਾਈਕਲ ਪਲੱਸ ਸਾਂਝੀ ਜੀ। ਤਿੰਨ ਮੋਟਰਸਾਈਕਲ ਜੀ ਤਿੰਨਾਂ 'ਚ ਵੰਡੇ ਗਏ। ਫਿਰ ਆ ਗਿਆ ਜੀ ਤਿੰਨ ਜੂਨ ਦੋ ਹਜ਼ਾਰ ਚੌਵੀ, ਪਿੰਡ ਮੋਕਲਾ, ਜ਼ਿਲ੍ਹਾ ਆ ਗਿਆ ਜੀ ਜਲੰਧਰ। ਇੱਕ ਸੌ ਉਣਾਹਠ ਕਬੂਤਰ ਉੱਡੇ ਸੀਗੇ, ਸਤਾਈ ਸੌ ਮੁੱਢ ਨੂੰ। ਤਿੰਨ ਵੱਜ ਕੇ ਚਾਲੀ ਮਿੰਟ 'ਤੇ ਬਾਜੀ ਨਿਬੜ ਗਈ ਜੀ। ਪੰਜਾਂ 'ਚ ਹੋ ਗਈ ਸੀਗੀ ਸਾਂਝੀ। ਜਸਕਰਨ ਢੇਸੀ ਮੋਟਰਸਾਈਕਲ ਪਲੱਸ ਸਾਂਝੀ, ਮਣੀ ਬਡਾਲਾ ਫਰਿੱਜ ਪਲੱਸ ਸਾਂਝੀ, ਜੱਗਾ ਭਿੰਡਰ ਐਲ ਸੀ ਡੀ ਪਲੱਸ ਸਾਂਝੀ, ਬਿੱਲਾ ਲਾਡੀ ਬੱਸੀ ਸਾਂਝੀ ਅਤੇ ਸੋਨੂੰ ਖਨੌੜਾ ਇਹਦੀ ਵੀ ਸਾਂਝੀ ਜੀ। ਇਹਨਾਂ ਪੰਜਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਅਤੇ ਪਹਿਲੇ ਤਿੰਨ ਇਨਾਮ ਸੀਗੇ ਜੀ। ਫਿਰ ਆ ਗਿਆ ਜੀ ਪਿੰਡ ਕਢਾਣੀ, ਲੁਧਿਆਣਾ। ਛਿਆਨਵੇਂ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ। ਤਿੰਨ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਨਿਬੜ ਗਈ ਜੀ। ਛੇਆਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ। ਨਿੰਮਾ ਰਾਜਗੜ੍ਹ ਮੋਟਰਸਾਈਕਲ, ਗੱਗੀ ਫੈਜ਼ਗੜ੍ਹ ਫਰਿੱਜ, ਰਾਜਵੀਰ ਰਾਜਗੜ੍ਹ ਕੂਲਰ, ਅਸੀਸ ਧਮੋਟ ਸਾਂਝੀ, ਤੋਤਾ ਧਮੋਟ ਸਾਂਝੀ, ਉਦੈਵੀਰ ਮਾਧਪੁਰ ਸਾਂਝੀ, ਜੱਗੂ ਯਰਕ ਸਾਂਝੀ ਅਤੇ ਮਨਪ੍ਰੀਤ ਸਾਹਨੇਵਾਲ ਸਾਂਝੀ ਜੀ। ਫਿਰ ਆ ਗਿਆ ਜੀ ਤਿੰਨ ਜੂਨ ਦੋ ਹਜ਼ਾਰ ਚੌਵੀ, ਪਿੰਡ ਰਾਮਗੜ੍ਹ ਭੁੱਲਰ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। ਉਨਾਸੀ ਕਬੂਤਰ ਉੱਡੇ ਸੀਗੇ ਜੀ, ਬਵੰਜਾ ਸੌ ਮੁੱਢ ਨੂੰ। ਚਾਰ ਵੱਜ ਕੇ ਪੰਜ ਮਿੰਟ 'ਤੇ ਬਾਜੀ ਨਿਬੜ ਗਈ ਜੀ। ਪਹਿਲਾ ਨਾਮ ਬਣਾਇਆ ਜੀ ਫੌਜੀ ਅਖਾੜਾ ਮੋਟਰਸਾਈਕਲ ਅਤੇ ਦੂਜਾ ਬਣਾਇਆ ਜੀ ਜੀਤ ਦੁਬਈ ਫਰਿੱਜ ਪਲੱਸ ਵਾਧਾ ਅਤੇ ਪਲੱਸ ਵਾਧੇ ਵਾਲੀ ਫਰਿੱਜ ਜੀ। ਫਿਰ ਆ ਗਿਆ ਜੀ ਤਿੰਨ ਜੂਨ ਦੋ ਹਜ਼ਾਰ ਚੌਵੀ, ਪਿੰਡ ਰੱਬੋ। ਇੱਕ ਸੌ ਅਤੇ ਅਠਾਹਠ ਕਬੂਤਰ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ ਜੀ। ਚਾਰ ਵੱਜ ਕੇ ਵੀਹ ਮਿੰਟ 'ਤੇ ਬਾਜੀ ਗਈ ਨਿਬੜ। ਪੰਜਾਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ ਜੀ। ਬਾਬੂ ਕੁੱਪ ਮੋਟਰਸਾਈਕਲ, ਵਿੱਕੀ ਕੰਗਣਵਾਲ ਕੇਵਲ ਛਾਪਾ, ਕਾਲਾ ਪੰਜ ਰੁੱਖਾਂ।
ਫਿਰ ਆ ਗਿਆ ਜੀ ਤਿੰਨ ਜੂਨ ਦੋ ਹਜ਼ਾਰ ਚੌਵੀ, ਪਿੰਡ ਚੂੜ ਚੱਕ ਮੋਗਾ ਜੀ। ਸਤੱਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ, ਤਿੰਨ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜ ਗਈ ਜੀ। ਚਾਰਾਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ। ਪਿੰਦਰ ਸੁਧਾਰ ਕੂਲਰ, ਬਲਜੀਤ ਡੱਲਾ ਕੂਲਰ, ਮੋਟਾ ਅਜੀਤਵਾਲ ਇਹ ਵੀ ਕੂਲਰ ਜੀ, ਰਮਨ ਭਾਈ ਰੂਪਾ ਪੱਖਾ ਜੀ। ਚਾਰ ਨਾਮ ਸੀਗੇ ਜੀ ਤੇ ਇਹਨਾਂ ਚਾਰਾਂ 'ਚ ਵੰਡੇ ਗਏ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।